ਆ ਕਿਧਰ ਜਾ ਰਹਾ ਹੈ ਲੈ ਜਾ ਕਿੱਥੇ ਵੀਕਦਾ ਤੁਹਾਡੇ ਵੀਕਦਾ ਨਸ਼ਾ ਫਿਰ ਕਿਧਰ ਵੇਚਦਾ ਕੌਣ ਵੇਚਦਾ ਆ ਕਿਧਰ ਜਾ ਰਹਾ ਹੈ ਲੈ ਜਾ ਕਿੱਥੇ ਵੀਕਦਾ ਤੁਹਾਡੇ ਵੀਕਦਾ ਨਸ਼ਾ ਫਿਰ ਕਿਧਰ ਵੇਚਦਾ ਕੌਣ ਵੇਚਦਾ ਆ ਕਿਧਰ ਜਾ ਰਹਾ ਹੈ ਲੈ ਜਾ ਕਿੱਥੇ ਵੀਕਦਾ ਤੁਹਾਡੇ ਵੀਕਦਾ ਨਸ਼ਾ ਫਿਰ ਕਿਧਰ ਵੇਚਦਾ ਕੌਣ ਵੇਚਦਾ ਜਿੱਤ ਦਾ ਤਾਂ ਇਹ ਇੱਕ ਸਾਖੀ ਨਹੀਂ ਹੈ بھی جس نہیں چاہتے نشا پی نہیں چاہتے نشا پی کوئی بھی نہیں چاہتا ابھی بھی نہیں چاہتے پی بندے کی مزاح لگی ਲੈਗੇ ਕਿ ਕੋਈ ਸਵੇਰ ਕਰਦੀ ਆ ਸਿਕੜਾ ਦੋ ਬਾਡੇ ਪੂਰੇ ਮਰਿਆ ਲੱਗਦਾ ਨਹੀਂ ਦੱਸਦਾ ਜਿਹਾ ਜੱਟ ਹੈ ਐਡਾ ਡਟੇ ਰੰਦਰੋਂ ਕਿੰਨੇ ਕਿੰਨੇ ਐਕਟਿਵ ਹਸ ਪਰ ਇਹਨਾਂ ਦੀ 14 ਕਲੀ ਮੇਰਾ ਨੰਬਰ 90 ਜੇ ਸਾਡੇ ਪੂਰੇ ਜ਼ਿਲ੍ਹੇ ਚ 8 ਸਰਚ ਆਪਰੇਸ਼ਨਸ ਅਸੀਂ ਚਲਾ ਰਹੇ ਹੈਗੇ ਜਿਦੇ ਵਿੱਚੋਂ ਇੱਕ ਸਰਚ ਆਪਰੇਸ਼ਨ ਜਿੱਥੇ ਮੈਂ ਆਇਆ ਹੈਗਾ ਉੱਥੇ ਬਾਦਰਪੁਰ ਕੋਲੋਂ ਵਿੱਚ ਚੱਲ ਰਿਹਾ ਹੈਗਾ ਜਿੱਥੇ ਐਸਪੀ ਆਪਰੇਸ਼ਨ ਜਿਹਨੂੰ ਲੀਡ ਕਰ ਰਹੇ ਹੈਗੇ ਸਾਡੇ ਡੀਐਸਪੀ ਐਨਡੀਪੀਐਸ ਡੀਐਸਪੀ ਸਿਟੀ ਐਸਐਚਓ ਸਦਰ ਐ ਐਸ ਐਚਓ ਮੋਡਲ ਟਾਊਨ ਤੇ ਬਾਕੀ ਲਗਭਗ 17-80 ਮੁਲਾਜ਼ਮ ਅਸੀਂ ਇਥੇ 60 ਆਪਰੇਸ਼ਨਸ ਕਰ ਰਹੇ ਹੈਗੇ ਤੇ ਇਸ ਤੋਂ ਇਲਾਵਾ ਇੱਕ ਆਪਰੇਸ਼ਨ ਐਸਪੀ ਡੀ ਦੀ ਨਿਗਰਾਨੀ ਹੇਟਾਂ ਦੇ ਚੱਲ ਰਿਹਾ ਹੈਗਾ ਇੱਕ ਆਪਰੇਸ਼ਨ ਐਸਪੀ ਪੀਬੀ ਦੀ ਨਿਗਰਾਨੀ ਹੇਟ ਬੀਨੇਵਾਲ ਗੜਸ਼ੰਕਰ ਚੱਲ ਰਿਹਾ ਹੈਗਾ ਇਸ ਤੋਂ ਇਲਾਵਾ ਡੀਐਸਪੀ ਲੈਵਲ ਦੇ ਆਫਸਰਸ ਵੀ ਅਲੱਗ-ਅਲੱਗ ਸਬ ਡਿਵੀਜ਼ਨਸ ਤੋਂ ਆਪਰੇਸ਼ਨਸ ਕਰ ਰਹੇ ਹੈਗੇ ਜਿਹੜੇ ਕੋਆਰਡੀਨੇਟਡ ਸੱਚ ਆਪਰੇਸ਼ਨ ਹੈਗੇ ਨਸ਼ੇ ਦੇ ਖਿਲਾਫ ਤੇ ਸਾਡੇ ਨਸ਼ੇ ਦੇ ਖਿਲਾਫ ਇੱਕ ਮੁਕੰਮਲ ਤੌਰ ਤੇ ਜਿਹੜੀ ਮੁਹਿੰਮ ਹੈਗੀ ਜਿਹਦੇ ਵਿੱਚ ਨਸ਼ੇ ਦੇ ਖਾਤਮੇ ਦੀ ਇੰਟੈਂਸ਼ਨ ਤੇ ਨਾਲ ਅਸੀਂ ਫੇਰ ਤੋਂ ਵਾਪਸ ਜਿਵੇਂ ਕਿ ਪਿਛਲੇ ਆਪਾਂ ਕੁਝ ਟਾਈਮ ਤੋਂ ਲਗਭਗ 2 ਮਹੀਨੇ ਤੋਂ ਇਲੈਕਸ਼ਨਸ ਦੇ ਵੀ ਕਾਫੀ ਬਿਜੀ ਸੀਗੇ ਤੇ ਹੁਣ ਸਾਡਾ ਫੋਕਸ ਵਾਪਸ ਡਰੱਗਸ ਦੇ ਖਿਲਾਫ ਕਾਰਵਾਈ ਜਿਹੜਾ ਹੈਗਾ ਉੱਤੇ ਹੈਗਾ ਤੇ ਜਿਹਦੇ ਵਿੱਚ ਅਸੀਂ ਪੂਰੇ ਨਸ਼ੇ ਦਾ ਇੱਕ ਮੁਕੰਮਲ ਤੌਰ ਤੇ ਖਾਤਮਾ ਕਰਕੇ ਜਿੱਦਾਂ ਸਰਕਾਰ ਦੀ ਅਤੇ ਮਾਜੋਲ ਬੀਜਪੀ ਸਾਹਿਬ ਦੀ ਕਮਿਟਮੈਂਟ ਹੈਗੀ ਕਿ ਆਪਾਂ ਨਸ਼ੇ ਦਾ ਖਾਤਮਾ ਕਰਕੇ ਤੇ ਡਰੱਗ ਫ੍ਰੀ ਬਣਾਉਣਾ ਆਪਾਂ ਤੇ ਜਿਹੜੇ ਨਸ਼ਾ ਵੇਚਣ ਵਾਲੇ ਪੈਡਲਰਸ ਸਮਗਲਰਸ ਬਿਗ ਫਿਸ਼ਰ ਜਿਹੜੇ ਹੈਗੇ ਉਹਨਾਂ ਦੇ ਖਿਲਾਫ ਕਾਰਵਾਈ ਕਰਨੀ ਜਿਵੇਂ ਕਿ ਤੁਸੀਂ ਵੀ ਦੇਖ ਰਹੇ ਹੋ ਕਿ ਇੱਥੇ ਸਾਨੂੰ ਕੰਪਲੇਂਟ ਸੀ ਕਿ ਆ ਦੋ ਤਿੰਨ ਲੋਗ ਇੱਥੇ ਹੈਗੇ ਜਿਹੜੇ ਨਸ਼ੇ ਦਾ ਕਾਰੋਬਾਰ ਕਰਦੇ ਹੈਗੇ ਤੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈਗੀ ਉਹ ਕੁਝ ਰਿਕਵਰੀਜ਼ ਵੀ ਹੋਈ ਹੈਗੀ ਇਸੇ ਤਰੀਕੇ ਨਾਲ ਔਰ ਥਾਵਾਂ ਤੇ ਵੀ ਕਾਰਵਾਈ ਕੀਤੀ ਜਾ ਰਹੀ ਹੈਗੀ ਤੇ ਸਟੈਪ ਬਾਈ ਸਟੈਪ ਅਸੀਂ ਜਿਹੜੇ ਡਰਗ ਹੌਟਸਪੌਟਸ ਹੈਗੇ ਉਹਨਾਂ ਦੇ ਖਿਲਾਫ ਮੁਕੰਮਲ ਕਾਰਵਾਈ ਕਰਾਂਗੇ ਤੇ ਉਹਨਾਂ ਨੂੰ ਡਰਗ ਹੌਟਸਪੌਟਸ ਨੂੰ ਡਰਗ ਫਰੀ ਕਰਾ ਕੇ ਤੇ ਜਿਹੜਾ ਹੈਗਾ ਨਸ਼ੇ ਦੇ ਖਾਤਮੇ ਵੱਲ ਜਿਹੜਾ ਹੈ ਆਪਾਂ ਅੱਗੇ ਵਧਾਂਗੇ ਸਰੋਸ਼ਾਗੁਰ ਜ਼ਿਲ੍ਹੇ ਚ ਕਿੰਨੇ ਜਿਹੜੇ ਸਰਚ ოਪਰੇਸ਼ਨ ਚਲਾਏ ਕਿੰਨੇ ਮੁਲਾਜ਼ਮ ਜਿਹੜੇ ਟੋਟਲ ਆਪਣਾ ਜਿਹੜਾ ਹੈਗਾ ਲਗਭਗ 450 ਤੋਂ ਜ਼ਿਆਦਾ ਪੁਲਿਸ ਮੁਲਾਜ਼ਮ ਲੱਗੇ ਹੋਏ ਹੈਗੇ ਤੇ 8 ਥਾਵਾ ਤੇ ਆਪਾਂ ਸਰਚ ოਪਰੇਸ਼ਨਸ ਕਰਾ ਰਹੇ ਹੈਗੇ ਜਿਦੇ ਵਿੱਚ ਕੁਝ ოਪਰੇਸ਼ਨਸ ਤੇ ਐਸਪੀ ਰੈਂਕ ਦੇ ਅਫਸਰਾਂ ਤੇ ਨਿਗਰਾਨੀ ਹਿੱਟ ਚੱਲ ਰਿਹਾ ਹੈਗੇ ਕੁਝ ਡੀਐਸਪੀ ਰੈਂਕ ਦੇ ਅਫਸਰਾਂ ਦੇ ਨਿਗਰਾਨੀ ਹਿੱਟ ਚੱਲ ਰਿਹਾ ਹੈਗੇ ਤੇ ਕਾਫੀ ਬੰਦੇ ਅਸੀਂ ਰਾਉਂਡ ਅਪ ਵੀ ਕੀਤੇ ਹੈਗੇ ਕੁਝ ਰਿਕਵਰੀਜ਼ ਵੀ ਹੋਈ ਹੈ ਜਿੱਦੀ ਡਿਟੇਲਸ ਜਿਹੜਾ ਹੈਗਾ ਮੈਂ ਫਰ ਕੁਝ ਡਰੱਗਸ ਦੇ ਨਾਲ ਕੁਝ ਜਿਹੜਾ ਹੈਗਾ ਉਹ ਟੂ-ਵీలਰ ਅਨ ਆਈਡੈਂਟੀਫਾਈਡ ਸਕੂਟੀਆਂ ਪੜੀ ਹੈਗੀ ਤੇ ਉਹਦੇ ਹਿਸਾਬ ਨਾਲ ਅਸੀਂ ਕਾਰਵਾਈ ਕਰ ਰਹੇ ਹਾਂ ਤੇ ਤੁਹਾਡੇ ਰਾਹੀਂ ਮੇਰੀ ਜਿਹੜੀ ਹੈਗੀ ਬੇਨਤੀ ਹੈਗੀ ਕਿ ਆਪਾਂ ਮਿਲ ਕੇ ਸਮਾਜ ਸੋਸਾਇਟੀ ਸਾਰੇ ਲੋਗ মিডিਆ ਤੇ ਪੁਲਿਸ ਸਾਰੇ ਆਪਾਂ ਮਿਲ ਕੇ ਨਸ਼ੇ ਦੇ ਖਿਲਾਫ ਇਕਜੁੱਟ ਹੋ ਕੇ ਖੜੇ ਹੋ ਜਾਈਏ ਨਸ਼ੇ ਦਾ ਖਾਤਮਾ ਕੋਈ ਬੜੀ ਗੱਲ ਹੈ ਸਰ ਪੁਲਿਸ ਨੂੰ ਚਕਮਾ ਦੇਈ ਰਹੀ ਸੀਗੀ ਇੱਕ ਘਰ ਦੇ ਬਾਹਰ ਤਾਲਾ ਲਾਇਆ ਸੀ ਅੰਦਰ ਆਪ ਲੋਕ ਕੇ ਬੈਠੇ ਵੀ ਸੀ ਉਹਨਾਂ ਨੇ ਜਿਹੜੀ ਰੇਡ ਮਾਰੀ ਤਕੋ ਫਿਰ ਜਦੋਂ ਇਨਫੋਰਮੇਸ਼ਨ ਹੁੰਦੀ ਯਰ ਪਰਟੀਕੂਲਰ ਸਾਡਾ ਜਿੱਦਾਂ ਸੀਗਾ ਤੇ ਉਹ ਜਿੱਥੇ ਸਸਪੀਸ਼ਨ ਸੀਗਾ ਤੇ ਉੱਥੇ ਫਿਰ ਉਹ ਫੜੇ ਗਏ ਹੈਗੇ ਬੰਦੇ ਤੁਹਾਡੇ ਸਾਹਮਣੇ ਜਿਹੜਾ ਹੈਗਾ ਤੇ ਉਹ ਕੋਈ ਵੀ ਮਤਲਬ ਚੱਕਮਾ ਦੇਣ ਦੀ ਕੋਸ਼ਿਸ਼ ਵੀ ਕਰੇਗਾ ਤਾਂ ਬਹੁਤ ਲੰਬੇ ਟਾਈਮ ਤੱਕ ਚੱਕਮਾ ਨਹੀਂ ਦੇ ਸਕਦਾ ਹੈਗਾ ਉਹਦੇ ਖਿਲਾਫ ਅਸੀਂ ਮੁਕੰਮਲ ਕਾਰਵਾਈ ਕਰਾਂਗੇ